Hi, good afternoon, dear parents and my students. I, Neelam Verma, welcome you all at IMS School, Kotkapura. Very first, I want to say that right now I have joined this institution as a school principal, and definitely I would like to share the difference what we are following in our school is basically my school methodology is following now happy schooling concept. ਅੱਜ ਕੱਲ ਬੱਚੇ ਸਕੂਲ ਤੋਂ ਜਦੋਂ ਘਰ ਪਹੁੰਚਦੇ ਹਨ ਤੇ ਉਹ ਬਹੁਤ ਜ਼ਿਆਦਾ ਸਟ੍ਰੈਸ ਫੀਲ ਕਰਦੇ ਆ ਆਪਣੀ ਐਜੂਕੇਸ਼ਨ ਨੂੰ ਲੈ ਕੇ, ਆਪਣੇ ਹੋਮਵਰਕ ਨੂੰ ਲੈ ਕੇ, ਆਪਣੇ ਸਕੂਲ ਬੈਗ ਦੇ weight ਨੂੰ ਲੈ ਕੇ। ਤੇ ਇਹੋ ਜਿਹੇ ਹੋਰ ਬਹੁਤ ਸਾਰੇ ਪੁਆਇੰਟਸ ਨੂੰ ਮਾਈਂਡ 'ਚ ਰੱਖਦੇ ਹੋਏ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇੱਕ 5D ਮੈਥਡੋਲੋਜੀ ਨੂੰ ਫੋਲੋ ਕਰਾਂਗੇ, ਜੋ ਕਿ ਨਿਊ ਐਜੂਕੇਸ਼ਨ ਪਾਲਿਸੀ ਨੂੰ ਧਿਆਨ 'ਚ ਰੱਖਦੇ ਹੋਏ ਡਿਵੈਲਪ ਕੀਤੀ ਗਈ ਹੈ। ਇਹ ਇੱਕ ਰਿਸਰਚ ਹੈ, ਕੰਪਲੀਟ ਰਿਸਰਚ, ਜੋ ਕਿ ਸਾਡੇ ਡਾਇਰੈਕਟਰ ਮਿਸਟਰ ਵਿਨੋਦ ਵਰਮਾ ਦੁਆਰਾ ਕੀਤੀ ਗਈ ਹੈ। ਤੇ ਇਸ ਰਿਸਰਚ ਦੇ ਅੰਦਰ ਅਸੀਂ 9 ਟੂ 10 ਇਹੋ ਜਿਹੇ ਐਜੂਕੇਸ਼ਨ ਸਿਸਟਮ ਨੂੰ ਡਿਵੈਲਪ ਕਰਾਂਗੇ ਤੇ ਫੋਲੋ ਕਰਵਾਵਾਂਗੇ ਬੱਚਿਆਂ ਨੂੰ, ਜਿਨ੍ਹਾਂ ਨੂੰ ਫੋਲੋ ਕਰਦੇ ਹੋਏ ਬੱਚੇ ਦੀ ਕੰਪਲੀਟ ਹੋਲਿਸਟਿਕ ਡਿਵੈਲਪਮੈਂਟ ਕੀਤੀ ਜਾਵੇਗੀ। ਉਹ ਡਿਵੈਲਪਮੈਂਟ ਪ੍ਰੋਗਰਾਮ ਦੇ ਵਿੱਚ most important what we are focusing is the happy schooling, where is no school bag, no homework and complete environment, the safe environment with the healthy concepts. Happy schooling ਦੇ ਅੰਦਰ ਬੱਚਾ ਇੱਥੇ ਹੱਸਦੇ ਹੋਏ ਆਊਗਾ ਤੇ ਹੱਸਦੇ ਹੋਏ ਆਪਣੇ ਘਰ ਜਾਊਗਾ। ਤੇ ਸਾਡੀ ਇਹ ਪੂਰੀ ਕੋਸ਼ਿਸ਼ ਰਹੂਗੀ ਕਿ ਬੱਚਾ ਜਦੋਂ ਸਕੂਲ 'ਚ ਐਂਟਰ ਕਰੇ ਤੇ ਉਹ ਬਿਲਕੁਲ ਭੁੱਲ ਜਾਵੇ ਆਪਣੇ ਹਰ ਤਰ੍ਹਾਂ ਦੇ ਸਟ੍ਰੈਸ ਨੂੰ, ਮੈਂਟਲ ਪ੍ਰੈਸ਼ਰ ਨੂੰ, ਤੇ ਘਰ ਜਾ ਕੇ ਵੀ ਉਹ ਆਪਣੇ ਪੇਰੈਂਟਸ ਨੂੰ ਇਹੀ ਚੀਜ਼ ਕਹਿਣ ਕਿ ਹਾਏ ਮੰਮੀ ਪਾਪਾ, ਅੱਜ ਛੁੱਟੀ ਕਿਉਂ ਹੋ ਗਈ, ਪਲੀਜ਼ ਮੈਨੂੰ ਸਕੂਲ ਛੱਡ ਕੇ ਆਓ। ਅਸੀਂ ਇਸ ਚੀਜ਼ ਨੂੰ ਫੋਕਸ ਕਰਨਾ ਚਾਹੁੰਦੇ ਹਾਂ ਤੇ ਅਸੀਂ ਇਸ ਚੀਜ਼ ਨੂੰ ਇੰਪਲਾਈ ਕਰਾਂਗੇ ਕੰਪਲੀਟਲੀ, ਜਿਹਦੇ ਵਾਸਤੇ ਅਸੀਂ ਬੱਚੇ ਨੂੰ ਇੱਕ ਸੇਮ ਕਲਾਸਰੂਮ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ। ਜਨਰਲੀ ਬੱਚਾ ਸਵੇਰ ਤੋਂ ਲੈ ਕੇ ਆਫਟਰਨੂਨ ਤੱਕ 6 ਆਵਰਸ ਤੱਕ ਇੱਕੇ ਕਲਾਸਰੂਮ 'ਚ ਬੈਠਾ ਬੈਠਾ ਥੱਕ ਜਾਂਦਾ ਹੈ, ਬੋਰ ਹੋ ਜਾਂਦਾ ਹੈ, ਜਿਹਦੇ ਕਰਕੇ ਉਹ ਆਪਣੀ ਸਟੱਡੀ ਤੋਂ ਡਿਸਟਰੈਕਟ ਹੋਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਇਹ ਵੀ ਪਲਾਨ ਕੀਤਾ ਹੈ ਕਿ ਅਸੀਂ ਆਪਣੀ ਕਲਾਸਰੂਮਸ ਜਿਹੜੇ ਨੇ ਉਹ ਡਿਫਰੈਂਟ ਹੋਣਗੇ, ਉਹ ਸਬਜੈਕਟ ਵਾਈਜ਼ ਹੋਣਗੇ, ਯਾਨੀ ਬੱਚੇ ਨੇ ਜੇਕਰ ਸਾਇੰਸ ਦੀ ਕਲਾਸ ਲੈਣੀ ਹੈ ਤਾਂ ਸਾਇੰਸ ਲੈਬ ਦੇ ਵਿੱਚ ਹੋਊਗੀ, ਐਸਐਸਟੀ ਦੀ ਕਲਾਸ ਲੈਣੀ ਹੈ ਤਾਂ ਐਸਐਸਟੀ ਲੈਬ ਦੇ ਵਿੱਚ ਹੋਊਗੀ, ਮੈਥਸ ਦੀ ਲੈਣੀ ਹੈ ਤੇ ਮੈਥਸ ਲੈਬ ਦੇ ਵਿੱਚ ਹੋਊਗੀ। ਜਨਰਲੀ ਸਕੂਲਾਂ ਦੇ ਵਿੱਚ ਲੈਬਸ ਜ਼ਰੂਰ ਹੈਗੀਆਂ ਨੇ, ਲੇਕਿਨ ਬੱਚਿਆਂ ਦੀ ਲੈਬ ਪ੍ਰੈਕਟੀਕਲ ਦੀ ਜਿਹੜੀ ਕਲਾਸਿਸ ਨੇ ਉਹ ਆਪਾਂ ਰਿਕਾਰਡ ਚੈੱਕ ਕਰ ਸਕਦੇ। ਮੈਂ ਆਪ ਵਿਟਨੈਸ ਹਾਂ, ਸਕੂਲ ਇਸ ਚੀਜ਼ ਨੂੰ ਓਨੈਸਟੀ ਨਾਲ ਫੋਲੋ ਨਹੀਂ ਕਰਦੇ। ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀ ਕਿ ਸਾਡੇ ਡਾਇਰੈਕਟਰ ਮਿਸਟਰ ਵਿਨੋਦ ਜੀ ਹੁਣ ਇਹਨੂੰ ਬੈਟਰ ਸ਼ੇਅਰ ਕਰਨਗੇ।
I, Vinod Verma, I'm really thankful to all press, first of all, ਕਿ ਤੁਸੀਂ ਆਪਣਾ ਸਮਾਂ ਦਿੱਤਾ ਹੈ ਸਾਨੂੰ।
ਮੈਂ ਐਜ਼ ਏ ਅਕੈਡਮਿਕ ਡਾਇਰੈਕਟਰ ਇਸ ਸਕੂਲ ਦੇ ਵਿੱਚ ਆਪਣੀ ਕਾਰਜ ਨਿਭਾ ਰਿਹਾ ਹਾਂ ਤੇ ਇਹ ਇੱਕ ਜੋ ਮੌਕਾ ਹੈ ਮੇਰੇ ਲਈ ਸਕੂਲ ਨੂੰ ਸਟਾਰਟ ਕਰਨ ਦਾ, ਮੈਨੂੰ ਲੱਗਦਾ ਕਿ ਮੇਰੀ ਖੁਸ਼ਕਿਸਮਤੀ ਹੈ, ਕਿਉਂਕਿ ਮੈਂ ਜੋ ਰਿਸਰਚ ਕੀਤੀ 5D, ਉਸ ਨੂੰ ਲਾਗੂ ਕਰਨਾ ਤੇ ਉਸ ਦੁਆਰਾ ਬੱਚਿਆਂ ਨੂੰ ਅਜਿਹੇ ਨਾਗਰਿਕ ਦੇ ਤੌਰ ਤੇ ਬਣਾਉਣਾ ਜਿਸ ਨਾਲ ਕਿ ਉਹ ਭਾਰਤ ਨੂੰ ਦੁਨੀਆ ਦੇ ਵਿੱਚ ਮੁੜ ਤੋਂ ਨੰਬਰ 1 ਐਸਟੈਬਲਿਸ਼ ਕਰ ਸਕੇ ਹਰ ਖੇਤਰ ਦੇ ਵਿੱਚ। ਸਪੈਸ਼ਲੀ ਮੈਂ ਬਹੁਤ ਕੰਸਰਨ ਰਹਿਣਾ, ਉਹ ਹੈ ਵਿਗਿਆਨ ਦਾ ਖੇਤਰ ਤੇ ਸਪੋਰਟਸ ਦਾ ਖੇਤਰ, ਆਰਥਿਕ ਤਰੱਕੀ ਦਾ ਖੇਤਰ। ਜਦੋਂ ਅਸੀਂ ਇਹ ਦੇਖਦੇ ਹਾਂ, ਸਾਰੇ ਖੇਤਰਾਂ ਦੇ ਵਿੱਚ ਅਸੀਂ ਆਪਣੇ ਦੇਸ਼ ਨੂੰ ਦੂਜੇ ਦੇਸ਼ਾਂ ਨਾਲ ਕੰਪੀਟ ਕਰਦੇ ਹਾਂ, ਤਾਂ ਅਸੀਂ ਪਾਉਂਦੇ ਹਾਂ ਕਿ ਵੀ ਅਸੀਂ ਜਿੰਨੀ ਸਾਡੀ ਵੱਡੀ ਆਬਾਦੀ ਹੈ, ਉਸ ਲਿਹਾਜ਼ ਨਾਲ ਅਸੀਂ ਕਿਤੇ ਵੀ ਨਹੀਂ ਖੜੇ ਹੁੰਦੇ। ਤੇ ਜਿਹੜੀ ਮੇਰੀ ਰਿਸਰਚ ਹੈ, ਮੈਂ ਉਹਦੇ ਵਿੱਚ ਇਹ ਪਾਇਆ ਕਿ ਇਸ ਦੀ ਵਜ੍ਹਾ ਸਿਰਫ ਇੱਕੋ ਇੱਕ ਹੈ ਕਿ ਜਿਹੜੀ ਸਾਡੀ ਸਕੂਲਿੰਗ ਹੈਗੀ ਹੈ, ਉਹ ਮਿਆਰੀ ਨਹੀਂ ਹੈ। ਹਾਲਾਂਕਿ ਬਹੁਤ ਵਧੀਆ ਤੋਂ ਵਧੀਆ ਪ੍ਰਾਈਵੇਟ ਸਕੂਲਸ, ਹੋਰ ਸਰਕਾਰ ਵੱਲੋਂ ਵੀ ਉਪਰਾਲੇ ਹੁੰਦੇ ਨੇ, ਪਰੰਤੂ ਜ਼ਿਆਦਾਤਰ ਇਨਫਰਾਸਟ੍ਰਕਚਰ ਨਾਲ ਰਿਲੇਟਡ ਨੇ ਕਿ ਵਧੀਆ ਇਨਫਰਾਸਟ੍ਰਕਚਰ ਖੜਾ ਕਰ ਦਿਓ, ਅਸੀਂ computer, smart board, this and that। ਪਰ ਅਸਲ 'ਚ ਜਿਹੜਾ ਚੇਂਜ ਹੈ ਨਾ, ਫਰਕ ਹੈ, ਜਿਸ ਚੀਜ਼ ਨੇ ਲਿਆਉਣਾ ਹੈ, ਉਹ ਢੰਗ ਨੇ ਲਿਆਉਣਾ ਹੈ, ਜਿਹੜਾ ਪੜ੍ਹਾਈ ਦਾ ਢੰਗ ਹੈ। ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦੇਣਾ ਕਿ ਬਹੁਤ ਸਾਰੇ ਸਕੂਲਾਂ ਦੇ ਤੁਸੀਂ ਜਦ ਪੈਂਫਲੇਟ ਦੇਖੋਗੇ ਨਾ, ਉਹਦੇ 'ਚ ਲਿਖਿਆ ਹੁੰਦਾ ਸਾਡੇ ਕੋਲ ਸਵੀਮਿੰਗ ਹੈ ਜੀ, ਸਾਡੇ ਕੋਲ ਘੋੜਾ ਸਵਾਰੀ ਹੈ ਜੀ, ਸਾਡੇ ਕੋਲ ਜਿਹੜੀ ਹੈਗੀ ਹੈ XYZ, ਬਹੁਤ ਸਾਰੀ ਚੀਜ਼ਾਂ ਦੱਸਦੇ। ਕਦੇ ਟਾਈਮ ਟੇਬਲ ਤੇ ਨਜ਼ਰ ਮਾਰ ਕੇ ਦੇਖੋ, ਜੇ ਤੁਸੀਂ ਬਰੀਕੀ ਨਾਲ ਦੇਖੋਗੇ ਨਾ, ਹਫਤੇ ਦੇ ਵਿੱਚ ਤਿੰਨ ਪੀਰੀਅਡ ਹੁੰਦੇ ਨੇ ਹਰ ਕਲਾਸ ਨੂੰ ਜਿਹੜੇ ਮਿਲਦੇ ਹੈ। ਤੇ ਉਹ ਜਦੋਂ ਤੁਸੀਂ ਡਿਟੇਲ 'ਚ ਦੇਖੋਗੇ ਤੇ ਉਸ 25 ਬੱਚੇ ਕਲਾਸ ਦੇ ਵਿੱਚ ਤੇ 1 ਮਿੰਟ ਵੀ ਨਹੀਂ ਬੱਚੇ ਨੂੰ ਮਿਲ ਰਿਹਾ। ਜੇ ਆਪਾਂ ਕੋਈ ਇੰਡੀਵਿਜੂਅਲ ਚੀਜ਼ ਦੀ ਗੱਲ ਕਰੀਏ, ਇੰਡੀਵਿਜੂਅਲ ਕੇਅਰ ਹੋ ਨਹੀਂ ਪਾਉਂਦੀ। ਸਾਡਾ ਭਾਰਤ ਦਾ ਜਿਹੜਾ ਸਿੱਖਿਆ ਸਾਰਾ ਸਿਸਟਮ ਹੈ ਨਾ ਸਰ, ਆਪਣੀ ਦਿਮਾਗ ਦੀਆਂ ਅਲੱਗ-ਅਲੱਗ ਕੈਪੈਸਿਟੀਜ਼ ਨੇ, ਉਹ ਸਿਰਫ ਮੈਮਰੀ ਦੇ ਉੱਪਰ ਬੇਸਡ ਹੈ। ਬਚਪਨ ਤੋਂ ਆਪਾਂ ਕਹਿੰਦੇ ਆ ਯਾਦ ਕਰ ਲਓ ਜੀ। ਅੱਜ ਕੱਲ੍ਹ ਉਹਨੂੰ ਇੱਕ ਹੋਰ ਲਫ਼ਜ਼ ਕਹਿ ਦਿੱਤਾ ਜਾਂਦਾ ਵੀ ਰੱਟੇ ਤੇ ਹੈ ਜੀ, ਅਸੀਂ ਰੱਟਾ ਨਹੀਂ ਕਰਾਉਂਦੇ। ਇਸਦਾ ਯਾਦ ਕਰਾਉਣਾ ਕਹਿ ਲਓ, ਰੱਟਾ ਕਹਿ ਲਓ, ਐਨੀਥਿੰਗ, ਇਹ ਸਾਰੀਆਂ ਹੀ ਪੁਰਾਣੀਆਂ ਜਿਹੜੀਆਂ ਚਲਨ ਹੈਗੇ ਨੇ, ਜਿਹੜੇ ਹੁਣ ਵੀ ਅਨਫੋਰਚੂਨੇਟਲੀ ਚੱਲ ਰਹੇ ਨੇ, ਉਹਨਾਂ ਸਾਰਿਆਂ ਤੋਂ ਮੁਕਤੀ ਪਾਉਣਾ ਹੀ ਮੇਰਾ ਫਰਜ਼ ਹੈਗਾ ਕਿ ਜਿਹੜੀ ਮੇਰੀ ਪਲੈਨਿੰਗ ਇਸੇ ਰਿਗਾਰਡਿੰਗ ਹੈ। ਹੁਣ ਕੁਝ ਚੀਜ਼ਾਂ ਨੇ ਜਿਹੜੀਆਂ ਸਕੂਲ ਵਿੱਚ ਹੋਣਗੀਆਂ, ਮੈਂ ਉਹਦੇ ਬਾਰੇ ਡਿਟੇਲ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਕਿ ਆਪਾਂ ਇਸ ਅੰਤਰਰਾਸ਼ਟਰੀ ਯੁੱਗ ਦੇ ਵਿੱਚ ਸਾਡੇ ਬੱਚੇ ਜਦੋਂ ਆਈਲੈਟਸ ਕਰਦੇ ਆ ਜਾਂ ਹੋਰ ਇਸ ਤਰ੍ਹਾਂ ਦੇ ਇੰਗਲਿਸ਼ ਟੈਸਟ ਕਰਦੇ ਆ, ਅਨਫੋਰਚੂਨੇਟ ਹੈ।
ਇਹ ਅਨਫੋਰਚੂਨੇਟ ਕਿਉਂ ਮੈਂ ਵਰਡ ਯੂਜ਼ ਕਰ ਰਿਹਾ? ਕਿਉਂਕਿ ਜੇਕਰ ਅਸੀਂ ਵਾਕਈ ਹੀ ਵਿਦੇਸ਼ਾਂ ਨਾਲ ਕੰਪੀਟ ਕਰਨਾ ਚਾਹੁੰਦੇ ਹਾਂ, ਉੱਥੇ ਦੀਆਂ ਵਧੀਆ ਯੂਨੀਵਰਸਿਟੀ 'ਚ ਦਾਖਲੇ ਲੈਣਾ ਚਾਹੁੰਦੇ ਹਾਂ, ਤਾਂ ਉਹ ਮੌਕਾ ਸਾਡੇ ਬੱਚਿਆਂ ਨੂੰ ਮਿਲੇ, ਤਾਂ ਉਸ ਲਈ ਸਰ ਮੈਂ ਕੈਂਬਰਿਜ ਬੋਰਡ ਲੈ ਕੇ ਆ ਰਿਹਾ ਹਾਂ। ਕੈਂਬਰਿਜ ਬੋਰਡ ਸਰ ਇੱਕ ਅੰਤਰਰਾਸ਼ਟਰੀ ਬੋਰਡ ਹੈ। ਜਿਵੇਂ ਆਪਾਂ CBSE, ICSE ਵਗੈਰਾ ਆਪਣੇ ਇੰਡੀਆ ਦੇ ਬੋਰਡ ਨੇ, ਕੈਂਬਰਿਜ ਇੱਕ ਅਜਿਹਾ ਬੋਰਡ ਹੈ, ਇਹ UK ਤੋਂ ਕੰਸਰਨਡ ਹੈ, ਕੈਂਬਰਿਜ ਯੂਨੀਵਰਸਿਟੀ UK ਤੋਂ ਹੈ। ਇਹ ਜਦੋਂ ਬੋਰਡ ਤੋਂ ਬੱਚੇ ਪੜ੍ਹਨਗੇ ਤਾਂ ਸਾਰੇ ਸੰਸਾਰ 'ਚ ਉਹਨਾਂ ਦੇ ਸਰਟੀਫਿਕੇਟ ਦੀ ਵੈਲਿਊ ਹੈ ਬਿਲਕੁਲ ਸੇਮ ਸਕੇਲ ਨਾਲ। ਤੇ ਜਿੰਨੀਆਂ ਟੌਪ ਲੈਵਲ ਦੀਆਂ ਯੂਨੀਵਰਸਿਟੀਜ਼ ਨੇ, ਉੱਥੇ ਉਹਨਾਂ ਨੂੰ ਐਜ ਹੈ, ਕਿਉਂਕਿ ਬੱਚਾ ਪਹਿਲਾਂ ਹੀ ਉਵੇਂ ਪੜ੍ਹ ਕੇ ਆ ਰਿਹਾ ਹੈ ਜਿਵੇਂ ਕਿ ਉਹ ਚਾਹੁੰਦੇ ਨੇ। ਤਾਂ ਇੱਕ ਤਾਂ ਇਹ ਜੋ ਚੀਜ਼ ਆ, ਆਪਣੇ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਤੇ ਪੂਰੇ ਏਰੀਆ ਦੇ ਵਿੱਚ we are going to be a first school ਜੋ ਕਿ ਕੈਂਬਰਿਜ ਬੋਰਡ ਸਟਾਰਟ ਕਰ ਰਹੇ ਹਾਂ। ਦੂਜੀ ਚੀਜ਼, ਜਿਵੇਂ ਮੈਮ ਨੇ ਤੁਹਾਨੂੰ ਦੱਸਿਆ ਹੈਪੀ ਸਕੂਲਿੰਗ, ਉਸ ਦੇ ਬਹੁਤ ਸਾਰੀਆਂ ਚੀਜ਼ਾਂ ਨੇ ਤੇ ਇਹਦੇ ਵਿੱਚ ਮੈਮ ਨੇ ਇੱਕ ਮੈਂ ਸਪੈਸੀਫਿਕਲੀ ਲਿਖਣਾ ਚਾਹੁੰਦਾ LSRW। LSRW ਇੱਕ ਟੈਕਨੀਕ ਹੈ ਸਰ ਇੰਗਲਿਸ਼ ਨੂੰ ਸਿਖਾਉਣ ਦੀ। ਮੈਂ ਬੜਾ ਹੈਰਾਨੀਕੁਨ ਹੁੰਦਾ, ਮੈਂ ਖੁਦ ਵੀ ਇਸ ਚੀਜ਼ ਨੂੰ ਮਹਿਸੂਸ ਕਰਿਆ ਰਿਸਰਚ ਦੇ ਟਾਈਮ ਹੀ ਸਿਰਫ, ਕਿ ਆਪਾਂ ਭਾਸ਼ਾ ਨੂੰ ਬਿਲਕੁਲ ਉਲਟਾ ਸਿਖਾ ਰਹੇ ਹਾਂ। ਕੁਦਰਤ ਸਾਨੂੰ ਕਿਵੇਂ ਭਾਸ਼ਾ ਸਿਖਾਉਂਦੀ ਹੈ? ਛੋਟਾ ਬੱਚਾ ਹੈ, ਉਹ ਆਪਣੇ ਮਾਂ ਦੇ ਲਫ਼ਜ਼ਾਂ ਨੂੰ ਸੁਣਦਾ ਹੈ, ਫਿਰ ਉਹਨੂੰ ਇਮੀਟੇਟ ਕਰਦਾ ਹੈ। ਪਾਣੀ, ਮਾਣੀ, ਹੌਲੀ ਹੌਲੀ ਉਹ ਪਾਣੀ ਬੋਲਣ ਲੱਗ ਜਾਂਦਾ ਹੈ, ਫਿਰ ਉਹ ਸੈਂਟੈਂਸ ਵੱਲ ਵੱਧਦਾ ਹੈ। ਤਾਂ ਮਾਤਰ ਭਾਸ਼ਾ ਤੇ ਉਹਦੀ ਅਜਿਹੀ ਪਕੜ ਬਣ ਜਾਂਦੀ ਹੈ, ਉਹ ਆਖਿਰਲੇ ਸਾਹ ਵੀ ਲੈ ਲੈਂਦਾ, ਪਰ ਉਹ ਭਾਸ਼ਾ ਤਾਂ ਭੁੱਲਦਾ ਨਹੀਂ ਕਦੇ। ਕਿਉਂ? ਕਿਉਂਕਿ ਉਸਨੇ ਭਾਸ਼ਾ ਸਹੀ ਤਰੀਕੇ ਨਾਲ ਸਿੱਖੀ। ਆਪਣੇ ਇੰਡੀਆ ਦੇ ਵਿੱਚ ਜਦੋਂ ਆਪਾਂ ਇੰਗਲਿਸ਼ ਸਿਖਾਉਂਦੇ ਹਾਂ, ਉਹ ਸਿਖਾਈ ਜਾ ਰਹੀ ਰੀਡਿੰਗ ਤੋਂ, A for apple। ਉਹ ਪਹਿਲਾਂ ਰੀਡਿੰਗ ਅਲਫਾਬੈਟ ਸਿੱਖਦਾ ਹੈ, ਫਿਰ ਉਹਨੂੰ ਜੋੜਨਾ ਸਿੱਖਦਾ ਹੈ, ਫਿਰ ਉਹ ਸੈਂਟੈਂਸ ਫਾਰਮਿੰਗ ਤੇ ਜਾਂਦਾ। This is the totally a wrong concept to learn a language. ਇਸ ਕਰਕੇ ਜੋ ਸਾਡਾ ਢੰਗ ਹੋਊਗਾ ਨਰਸਰੀ ਤੋਂ ਸਟਾਰਟ ਕਰਨ, that is the LSRW। ਬੱਚਾ ਪਹਿਲਾਂ ਲਿਸਨਿੰਗ ਸਿੱਖੂਗਾ, ਫਿਰ ਉਹ ਸਪੀਕਿੰਗ ਸਿੱਖੂਗਾ, ਫਿਰ ਉਹ ਰੀਡਿੰਗ, ਫਿਰ ਰਾਈਟਿੰਗ। ਇਸ ਤਰੀਕੇ ਨਾਲ ਜਦੋਂ ਬੱਚਾ ਅੰਗਰੇਜ਼ੀ ਨੂੰ ਬਿਲਕੁਲ ਉਹਦੀ ਪਕੜ ਜੀ ਉਹਦੇ ਮਾਤ ਭਾਸ਼ਾ ਵਾਂਗੂ ਹੋਊਗੀ। ਤੇ ਸਾਡੇ ਜਦੋਂ ਆਲੇ ਦੁਆਲੇ ਤੁਸੀਂ ਨਜ਼ਰ ਮਾਰੋਗੇ ਨਾ, ਤਾਂ ਜੋ ਇੰਗਲਿਸ਼ ਮੀਡੀਅਮ ਸਕੂਲਸ ਹੈਗੇ, ਕਿਸੇ ਵੀ ਸਕੂਲ ਚਲੇ ਜਾਓ, ਕਿਸੇ, ਐਜ਼ ਏ ਪ੍ਰਿੰਸੀਪਲ ਮੇਰਾ 20 ਸਾਲ ਹੋ ਗਏ ਆਪਾਂ ਇਹ ਚੀਜ਼ਾਂ ਦੇਖਦੇ ਨੂੰ, ਸਭ ਤੋਂ ਵੱਡੀ ਸਮੱਸਿਆ ਹੀ ਇਹੀ ਹੈ ਪੇਰੈਂਟਸ ਦੀ ਕਿ ਵੀ ਉਹ ਫੋਰਥ ਫਿਫਥ ਕਲਾਸ ਆਉਂਦੇ ਤੱਕ ਉਹ ਡਾਊਨ ਜਾਣ ਲੱਗ। ਕਿਉਂ? ਕਿਉਂਕਿ ਉਹ ਜਿਹੜੀ ਕ੍ਰੈਮਿੰਗ ਦੀ ਲਿਮਿਟ ਹੁੰਦੀ ਹੈ, ਇੱਕ ਲਿਮਿਟ ਹੈਗੀ ਹੈ, ਉਸ ਦਾ ਭਾਸ਼ਾ ਤੇ ਪਕੜ ਹੈ ਨਹੀਂ। ਉਹਨੂੰ ਆਉਂਦਾ ਹੈ ਬੱਚੇ ਨੂੰ ਆਨਸਰ, ਸਾਇੰਸ ਦਾ ਵੀ ਆਉਂਦਾ, SST ਦਾ ਵੀ ਆਉਂਦਾ ਹਰ, ਪਰ ਉਹ ਐਕਸਪਲੇਨ ਨਹੀਂ ਕਰ ਪਾਉਂਦਾ। ਕਿਉਂ? ਕਿਉਂਕਿ ਉਹਨੇ ਭਾਸ਼ਾ ਨੂੰ ਸਹੀ ਸਿੱਖਿਆ ਨਹੀਂ ਹੋਇਆ। ਉਹ ਟੈਂਸ ਹੀ ਸਿਖਾਈ ਜਾਂਦੇ, ਟੈਂਸ ਸਿੱਖ ਲਓ ਵੀ ਭਾਸ਼ਾ ਆ ਜਾਊਗੀ। ਮੈਂ ਵੀ ਐਂ ਸੋਚਦਾ ਹੁੰਦਾ ਸੀ, ਇੱਕ ਸਿੱਖਦੇ ਆ, ਪਰ ਨਹੀਂ ਹੋ ਪਾਉਂਦਾ ਉਹ, ਕਿਉਂਕਿ ਢੰਗ ਹੀ ਜਿਹੜਾ ਗਲਤ ਸੀਗਾ। ਇੱਕ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਹੈ, ਉਹਦੇ ਬਾਰੇ ਮੈਂ ਹੋਰ ਨਾਲ, ਜਿਵੇਂ ਮੈਂ ਦੱਸਿਆ ਤੁਹਾਨੂੰ ਇੰਟਰਨੈਸ਼ਨਲ ਐਕਸਪੋਜ਼ਰ ਬਾਰੇ ਗੱਲ ਕੀਤੀ, ਤਾਂ ਈਵਨ ਜੋ ਬੱਚੇ, ਕਿਉਂਕਿ ਸਾਡੇ ਕੋਲ ਡਬਲ ਬੋਰਡ ਹੋਊਗਾ, CBSE ਨੂੰ ਵੀ ਅਸੀਂ ਫੋਲੋ ਕਰ ਰਹੇ ਹਾਂ, ਤੇ ਜਿਹੜੇ ਬੱਚੇ CBSE ਨਾਲ ਵੀ ਰਹਿਣਗੇ, ਉਹਨਾਂ ਦੇ ਲਈ ਵੀ ਸਰ ਅੰਤਰਰਾਸ਼ਟਰੀ ਜਿਹੜਾ ਐਕਸਪੋਜ਼ਰ ਹੈ, ਮੈਂ ਕਿਉਂਕਿ ਉਹਦੀ ਮਹੱਤਤਾ ਕਿਉਂ ਸਮਝਦਾ, ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਊਗਾ, ਹੁਣ ਹਰ ਕੰਟਰੀ ਇੱਕ ਦੂਜੇ ਨਾਲ ਜਿਹੜਾ ਹੈਗਾ ਹੈ, ਜਿਹੜੇ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਹੇ ਹੈ। ਅੱਜ ਤੋਂ 15-20 ਸਾਲ, ਮੈਂ ਜ਼ਿਆਦਾ ਲੰਬੇ ਸਮੇਂ ਦੀ ਗੱਲ ਨਹੀਂ ਕਰਦਾ, ਤੁਸੀਂ ਦੇਖਿਓ, ਜਿਵੇਂ ਅੱਜ ਆਪਾਂ ਕਹਿੰਦੇ ਹਾਂ ਨਾ, ਮੇਰਾ ਬੇਟਾ ਉੱਥੇ ਜੌਬ ਕਰਦਾ, ਮੇਰਾ ਬੇਟਾ ਉੱਥੇ ਜੌਬ ਕਰਦਾ, ਇਹ ਦੁਨੀਆ ਦੀ ਓਪਨ ਮਾਰਕੀਟ ਹੋ ਜੂਗੀ even for the working purpose. ਹੌਲੀ ਹੌਲੀ ਜਿਹੜੇ ਡਿਲੂਟ ਹੋ ਰਿਹਾ, ਸਟੇਟ ਦਾ ਕਨਸੈਪਟ ਡਿਲੂਟ ਹੋ ਜਾਊਗਾ, world is going about the world state. ਤਾਂ ਉੱਥੇ ਜ਼ਰੂਰੀ ਹੈ ਕਿ ਜਿਹੜੀ ਐਜੂਕੇਸ਼ਨ ਹੈ ਉਹ ਅੰਤਰਰਾਸ਼ਟਰੀ ਐਕਸਪੋਜ਼ਰ ਵਾਲੀ ਹੋਵੇ। ਤਾਂ ਸਰ, ਇੱਕ ਬਹੁਤ ਵਧੀਆ ਸਰਟੀਫਿਕੇਟ ਹੈ, that is called Duke of Edinburgh. ਇਹ ਬ੍ਰਿਟਿਸ਼ ਰਾਇਲ ਫੈਮਿਲੀ ਦੁਆਰਾ ਚਲਾਇਆ ਗਿਆ ਇੱਕ ਜਿਹੜਾ ਸਮਾਜ ਸੇਵਾ ਦਾ ਪ੍ਰੋਗਰਾਮ ਹੈਗਾ, ਜਿਹਨੂੰ ਆਪਾਂ ਸੋਸ਼ਲ ਸਰਵਿਸ, ਜਿਵੇਂ ਆਪਣੇ ਇੰਡੀਆ 'ਚ NSS ਹੁੰਦਾ ਹੈ, ਇਹ ਬੜਾ ਵਰਲਡ ਰਿਕੋਗਨੀਸ਼ਨ ਹੈ। ਲਗਭਗ 60 ਦੇਸ਼ਾਂ 'ਚ ਇਸ ਨੂੰ ਮਾਨਤਾ ਪ੍ਰਾਪਤ ਹੈਗੀ ਹੈ। ਇਹ ਸਰਟੀਫਿਕੇਟ ਆਪਾਂ ਆਪਣਾ ਸਟਾਰਟ ਕਰਨ ਜਾ ਰਹੇ ਹਾਂ ਉਰੇ। ਤਾਂ ਜੋ ਬੱਚੇ ਇਨ ਫਿਊਚਰ ਫੋਰਨ ਜਾਣਾ ਚਾਹੁੰਦੇ ਹੈ, ਉਹਨਾਂ ਦੇ ਲਈ ਬਹੁਤ it's a fruitful things, because when they will complete their PR and all those, ਤਾਂ ਇੰਟਰਵਿਊ ਜਦੋਂ ਹੁੰਦੇ ਆ ਜਾਂ ਕੋਈ ਐਪਲੀਕੇਸ਼ਨ, ਜਦੋਂ ਬੰਦਾ ਕਹੂਗਾ ਕਿ ਮੈਂ ਡਿਊਕ ਆਫ ਐਡਿਨਬਰਗ ਕੀਤਾ ਹੈ, ਤਾਂ this will give a excellent impact for their applications. ਤਾਂ ਡਿਊਕ ਆਫ ਐਡਿਨਬਰਗ ਜਿਹੜਾ ਹੈਗਾ ਹੈ, ਅੰਤਰਰਾਸ਼ਟਰੀ ਐਕਸਪੋਜ਼ਰ ਦੇ ਤੌਰ ਤੇ ਹੋਊਗਾ। ਸਕਾਲਰਸ਼ਿਪ ਐਕਸਚੇਂਜ ਪ੍ਰੋਗਰਾਮ ਅਸੀਂ UK ਨਾਲ ਸਟਾਰਟ ਕਰ ਰਹੇ ਹਾਂ। ਸਾਡੇ ਬੱਚੇ ਜਿਹੜੇ ਹੈਗੇ ਆ, ਉਹ ਸਾਲ 'ਚ ਘੱਟੋ ਘੱਟ ਇੱਕ ਵਾਰ ਫੋਰਨ ਦੇ ਸਕੂਲਸ ਨਾਲ ਸਕੂਲ ਐਕਸਚੇਂਜ, ਉਹ ਬੱਚੇ ਇਹਨਾਂ ਦੇ ਘਰੇ ਆ ਕੇ ਰਹਿਣਗੇ, ਬੱਚੇ ਉੱਧਰ ਜਾ ਕੇ ਰਹਿਣਗੇ। Is a kind of the, ਪਰ ਹਾਲਾਂਕਿ ਇਹ ਚੁਆਇਸ ਹੁੰਦੀ ਹੈ ਪੇਰੈਂਟਸ the, this is not be compulsory, but ਸਾਡੇ ਵੱਲੋਂ ਇਹ ਉਹ ਜਿਹੜੀ ਸੁਵਿਧਾਵਾਂ ਉਪਲਬਧ ਕਰਾਈਆਂ ਜਾਣਗੀਆਂ। ਇੱਕ ਸਪੋਰਟਸ ਬਾਰੇ ਸਰ, ਜਿਵੇਂ ਮੈਂ ਆਪਣੀ ਸਪੀਚ ਸ਼ੁਰੂ ਵੀ ਕਿਹਾ ਸੀਗਾ, ਮੈਨੂੰ ਬੜਾ ਅਜੀਬ ਲੱਗਦਾ ਹੈ ਦੋ ਚੀਜ਼ਾਂ ਬਾਰੇ ਕਿ ਜਦੋਂ ਵੀ ਆਪਾਂ ਕੋਈ ਕਿਤਾਬ ਪੜ੍ਹਦੇ ਹਾਂ ਆਪਣੀ, ਉਹਦੇ ਇਨੋਵੇਸ਼ਨ ਹਮੇਸ਼ਾ ਇੱਕ ਫੋਰਨ ਦਾ ਨਾਮ ਹੈ। ਭਾਵੇਂ ਪੋਲੀਟੀਕਲ ਸਾਇੰਸ, ਹਿਸਟਰੀ ਤੱਕ ਪੜ੍ਹ ਲਈਏ, ਉਹਦੇ ਵੀ ਨਾਮ ਇੱਕ ਫੋਰਨ ਦਾ ਹੈ। ਕਿਉਂ? ਕਿਉਂਕਿ ਆਪਾਂ ਇਨੋਵੇਟਰ ਨਹੀਂ ਹੈਗੇ, ਆਪਾਂ ਫਾਲੋਅਰ ਹਾਂ। ਤਾਂ ਉਹਦੇ ਲਈ ਬੜਾ ਜ਼ਰੂਰੀ ਹੈ ਦੋ ਚੀਜ਼ਾਂ ਤੇ ਕੰਮ ਕਰਨਾ। ਇੱਕ ਹੈਗੀ ਹੈ ਸਾਇੰਸ, ਜਿਵੇਂ ਮੈਮ ਨੇ ਦੱਸਿਆ, 4th class ਤੋਂ ਸਰ ਬੱਚੇ ਦਾ ਹਰ ਪੀਰੀਅਡ ਜਿਹੜਾ ਹੈਗਾ ਉਹ ਸਾਇੰਸ ਦੀ ਲੈਬ 'ਚ ਹੀ ਲੱਗੂਗਾ। ਉਹਦੇ ਕੋਲ ਕੁਆਟਰਲੀ ਤੇ ਐਨੂਅਲ ਪ੍ਰੋਜੈਕਟ ਹੋਣਗੇ ਜਿਸ ਤੇ ਉਹਨਾਂ ਨੇ ਵਰਕ ਕਰਨਾ ਹੈ। ਉਹਦਾ ਇੱਕ ਸਪੈਸ਼ਲ ਰਿਪੋਰਟ ਕਾਰਡ ਬਣੂਗਾ। This is called profile building. ਇਹ ਪੰਜ ਤਰ੍ਹਾਂ ਦਾ ਪ੍ਰੋਫਾਈਲ ਬੱਚੇ ਦਾ ਬਣੂਗਾ ਸਾਇੰਸ ਦੇ ਖੇਤਰ 'ਚ ਮੈਂ ਦੱਸਿਆ। ਉਸ ਤੋਂ ਬਾਅਦ ਇੱਕ ਜਿਹੜੀ ਚੀਜ਼ ਹੈ, ਜਿਵੇਂ ਮੈਂ ਸਪੋਰਟਸ ਬਾਰੇ ਸਟਾਰਟ ਕਰ ਰਿਹਾ ਸੀਗਾ, 5th class ਤੋਂ ਅਸੀਂ ਬੱਚਿਆਂ ਨੂੰ ਡਿਵਾਈਡ ਕਰ ਦਿਆਂਗੇ ਸਰ। ਇਹ ਸਾਡਾ ਥਰਡ D ਹੈ। ਇਸ ਡਿਵਾਈਡੇਸ਼ਨ ਜਿਹੜੀ ਹੋਏਗੀ, ਉਸ ਦੇ ਵਿੱਚ ਜਿਹੜੇ ਬੱਚੇ ਸਾਨੂੰ ਲੱਗਣਗੇ ਕਿ 8 ਸਾਲਾਂ ਦੇ ਵਿੱਚ ਬੱਚਾ ਸਟੱਡੀ ਵੱਲ ਜ਼ਿਆਦਾ ਉਹਦਾ ਇੰਟੈਂਸ਼ਨ ਹੈਗੀ ਹੈ, ਤਾਂ ਆਪਾਂ ਉਹਨਾਂ ਨੂੰ ਇੱਕ ਅਲੱਗ ਵੇ 'ਚ ਪੜ੍ਹਾਵਾਂਗੇ, ਉਹਨਾਂ ਨੂੰ ACE program, aptitude for the competitive exam। ਤੇ ਜਿਹੜੇ ਬੱਚੇ ਫੋਰਸਫੁਲੀ ਹੈ ਵੀ ਉਹਨਾਂ ਦਾ ਮਾਈਂਡ ਕਪੈਸਿਟੀ ਉਹਨੂੰ ਨਹੀਂ ਅਡਾਪਟ ਕਰ ਰਹੀ, ਕਿਉਂਕਿ ਗੋਡ ਨੇ ਹਰ ਬਾਇਓ ਮਸ਼ੀਨ ਅੱਡ ਬਣਾਈ ਹੈ, ਤਾਂ ਉਸ ਨੂੰ ਫਿਰ ਸਪੋਰਟਸ, ਤੇ performing arts. In performing arts, we are going to start music, instrument playing, paintings, dance and drama. ਤੇ ਜੋ ਸਪੋਰਟਸ ਹੈ ਸਰ, ਉਸ 'ਚ ਆਪਾਂ ਪੋਲੋ ਸਟਾਰਟ ਕਰਨ ਜਾ ਰਹੇ ਹਾਂ। This is also first time in this area. ਮੈਨੂੰ ਲੱਗਦਾ ਜੋਧਪੁਰ ਤੋਂ ਸ਼ਾਇਦ ਇਸ ਸਾਈਡ ਕਿਤੇ ਪੋਲੋ ਹੈ ਹੀ ਨਹੀਂ ਹੈ। ਹਾਰਸ ਰਾਈਡਿੰਗ ਤੇ table tennis, badminton and cricket ਤੇ ਬਾਸਕਟਬਾਲ, ਥੀਜ਼ ਇਹ ਸਪੋਰਟਸ ਵਿਦ ਕੋਚਿਸ ਹੋਣਗੇ ਸਰ। ਹੁਣ ਆਪਣਾ ਕਨਸੈਪਟ ਥੋੜਾ ਜਿਹਾ ਇੱਥੇ ਵੀ ਅਲੱਗ ਹੋਊਗਾ ਕਿ ਭਾਵੇਂ ਬੱਚਾ ਇਸ ਪ੍ਰੋਗਰਾਮ ਵਾਲਾ ਹੈ, ਚਾਹੇ ਪਰਫਾਰਮਿੰਗ ਆਰਟਸ ਵਾਲਾ ਹੈ, ਚਾਹੇ ਸਪੋਰਟਸ ਵਾਲਾ ਹੈ, ਇਹ ਬੱਚੇ ਸਰ ਸਵੇਰੇ ਆ ਕੇ ਆਪਣੀ ਜਿਹੜੀ ਸਟੱਡੀਜ਼ ਨੇ, ਉਹ ਨਾਰਮਲ ਸਕੂਲ ਦੇ ਵਾਂਗੂ ਨਹੀਂ ਵੀ ਇੰਗਲਿਸ਼ ਮੈਥ ਤੋਂ ਸਟਾਰਟ ਹੋਊਗਾ। ਉਹ ਫਸਟ ਇਹ ਦੋ ਪੀਰੀਅਡ, 2 ਪੀਰੀਅਡ ਮਾਰਨਿੰਗ ਟਾਈਮ ਇਹ ਆਪਣੀ ਸਕਿੱਲ ਤੇ ਜਾਣਗੇ ਹਰ ਰੋਜ਼। ਜਿਹੜੇ ਸਪੋਰਟਸ ਵਾਲੇ ਆ, ਉਹ ਪ੍ਰੇਅਰ ਤੇ ਵੀ ਨਹੀਂ ਜਾਣਗੇ, ਉਹ ਸਿੱਧਾ ਟਰੈਕ ਸੂਟ ਚ ਆਣਗੇ ਤੇ ਸਪੋਰਟਸ 'ਚ, then ਉਹਨਾਂ ਲਈ 3 ਪੀਰੀਅਡ ਬਣ ਜਾਣਗੇ। ਤੁਸੀਂ ਆਪਣੇ ਆਪ ਹੀ ਸੋਚੋ ਕਿ ਬੱਚਾ 5th ਤੋਂ ਸਟਾਰਟ ਹੋ ਕੇ 10th ਤੱਕ ਹਰ ਰੋਜ਼ ਆਪਣੀ ਸਕਿੱਲ ਤੇ ਕੰਮ ਕਰ ਰਿਹਾ ਹੈ। ਤਾਂ ਜੋ ਮੇਰਾ ਸੁਪਨਾ ਹੈ ਕਿ ਘੱਟੋ ਘੱਟ ਇੱਕ ਗੁਣ ਐਸਾ ਹੋਊਗਾ ਜਦੋਂ ਇਸ ਸਕੂਲ ਨੂੰ ਪੂਰਾ ਕਰਕੇ ਜਾਊਗਾ ਬੱਚਾ, ਜਿਸ 'ਚ ਪਰਫੈਕਟ ਹੋਊਗਾ। ਆਈਦਰ ਤਾਂ ਉਹ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨ ਦੇ ਕਾਬਿਲ ਹੋਊਗਾ, ਇੰਡੀਆ ਦਾ ਕੋਈ ਵੀ ਕੰਪੀਟੀਟਿਵ ਐਗਜ਼ਾਮ, ਜਾਂ ਉਹ ਸਪੋਰਟਸ 'ਚ ਕਿਤੇ ਨਾ ਕਿਸੇ ਮੈਡਲ ਦੇ ਹੋਊਗਾ, ਜਾਂ ਪਰਫਾਰਮਿੰਗ ਆਰਟਸ 'ਚ ਇਹੋ ਜਿਹੇ ਲੈਵਲ ਤੇ ਹੋਊਗਾ ਕਿ he can be a star. ਇਹ ਮੇਰੀ 5th D ਜਿਹੜੀ ਹੈਗੀ ਹੈ, ਉਹਦਾ ਬਹੁਤ ਇੱਕ ਇੰਪੋਰਟੈਂਟ ਹਿੱਸਾ ਸੀਗਾ। ਇੱਕ ਚੀਜ਼ ਮੈਂ ਜਿਹੜੀ ਹੋਰ ਜ਼ਰੂਰ ਮੈਂ ਕਹਾਂਗਾ ਇੱਥੇ ਕਿ ਅੱਜ ਕੱਲ੍ਹ ਇੱਕ ਆਪਾਂ ਕਿ ਜਦੋਂ ਆਪਾਂ ਨੇ ਕਿ ਜਿਹੜਾ ਹਿਊਮਨ ਬੀਇੰਗ ਹੈ, ਇਸ ਨੂੰ ਐਜੂਕੇਸ਼ਨ ਦੇਈਏ ਬਹੁਤ ਟੌਪ, ਸਾਇੰਸ ਦੀ education, math, this and that, ਪਰ ਜੇ ਆਪਾਂ ਉਹਨਾਂ ਨੂੰ ਮੋਰੈਲਿਟੀ ਤੇ ਕਮਿਊਨਿਟੀ ਬਾਰੇ, ਸਰਵਿਸ ਬਾਰੇ ਨਹੀਂ ਦੱਸਿਆ, ਤਾਂ ਇਹ ਹਿਊਮਨ ਬੀਇੰਗ ਨਾ ਸਰ ਡਿਸਟਰਕਸ਼ਨ ਮਸ਼ੀਨ ਹੈ। ਇਸ ਤੋਂ ਸੱਤਿਆਨਾਸ਼ ਕਰਨ ਵਾਲੀ ਮਸ਼ੀਨ ਵੀ ਦੁਨੀਆ 'ਚ ਕੋਈ ਨਹੀਂ ਹੈ। ਇਸ ਤੋਂ ਖਤਰਨਾਕ ਜਾਨਵਰ ਪ੍ਰਮਾਤਮਾ ਵੱਲੋਂ ਕੋਈ ਬਣਾਇਆ ਹੀ ਨਹੀਂ ਗਿਆ। ਤੇ ਉਹ ਚੀਜ਼ ਕਿਉਂ, ਇੱਕ ਟ੍ਰੇਨਿੰਗ ਜਦੋਂ ਹੋ ਰਹੀ ਹੈ ਇੱਕ ਬੰਦੇ ਦੀ, ਉਹਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਉਸ 'ਚ ਸਮਾਜ ਪ੍ਰਤੀ ਤੇ ਜਿਹੜੀ ਆ ਨੈਤਿਕਤਾ ਪ੍ਰਤੀ ਉਹਦੇ ਅੰਦਰ ਜ਼ਰੂਰ ਮਾਈਂਡ ਹੋਣਾ ਚਾਹੀਦਾ। ਤਾਂ ਉਸਦੇ ਲਈ ਸਿਰਫ ਇੱਕ ਮੈਂ ਕਨਸੈਪਟ ਅਸੀਂ ਸਟਾਰਟ ਕੀਤਾ 5th D ਦਾ। ਇਹਦੇ ਅੰਦਰ ਸਿਰਫ ਇਹ 4th class ਤੋਂ, ਵੈਸੇ ਤਾਂ ਸਟੋਰੀਜ਼ ਦੇ ਦੁਆਰਾ ਨਰਸਰੀ ਤੋਂ 4th ਤੱਕ ਵੀ ਇੱਕ ਅਲੱਗ ਸਿਸਟਮ ਚੱਲੂਗਾ, ਪਰ ਮੈਂ ਜਿਹੜੇ ਸਪੈਸੀਫਿਕਲੀ ਤੁਹਾਨੂੰ ਦੱਸਣਾ ਚਾਹੁੰਦਾ ਕਿ 4th class ਤੋਂ ਸਰ ਬੱਚੇ ਨੂੰ ਇੱਕ ਡਾਇਰੀ ਮਿਲੂਗੀ ਸਪੈਸੀਫਿਕ। ਉਸ ਡਾਇਰੀ ਦੇ ਵਿੱਚ ਬੱਚੇ ਦੀ ਏਜ ਦੇ ਅਕੋਰਡਿੰਗ ਛੋਟੇ ਛੋਟੇ ਕੰਮ ਹੋਣਗੇ, ਜਿਵੇਂ ਮੰਮਾ ਦੀ ਕਿਚਨ 'ਚ ਹੈਲਪ, ਪਾਪਾ ਦੀ ਹੈਲਪ, ਕਿ ਦਾਦਾ ਦਾਦੀ ਨਾਲ ਸਮੇਂ ਬਿਤਾਉਣਾ, ਮੋਬਾਈਲ ਤੋਂ ਗੁਰੇਜ਼ ਕਰਨਾ ਵੀ ਇੱਕ ਦਿਨ ਮੋਬਾਈਲ ਦਾ ਫਾਸਟ ਹੈ, this kind of the thing, ਛੋਟੇ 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 ਜੋ ਬੱਚਾ ਕਰ ਸਕੇ ਆਪਣੀ ਉਸ ਨਾਲ। ਉਹਦੇ ਡੇ ਲਿਖੇ ਹੋਣਗੇ ਸਰ, ਵੈਲਿਊਜ਼ ਲਿਖੀਆਂ ਹੋਣਗੀਆਂ ਤੇ ਬੱਚੇ ਨੂੰ ਕਰਨਾ ਹੈ ਜਿਹਦੇ ਨਾਲ ਉਹ ਕਰ ਰਿਹਾ। ਮੰਨ ਲਓ ਮੰਮਾ ਦੀ ਹੈਲਪ ਸੀ, ਤੋਂ ਸਿਗਨੇਚਰ ਲਊਗਾ, ਆ ਕੇ ਸਕੂਲ 'ਚ ਪ੍ਰੋਗਰਾਮ ਕੋਆਰਡੀਨੇਟਰ ਦੇ ਸਿਗਨੇਚਰ ਲਊਗਾ ਤੇ ਉਹ ਜਿਹੜੇ ਵੈਲਿਊ ਮਾਰਕਸ ਉਹਨੂੰ ਮਿਲ ਜਾਣਗੇ। ਉਸ ਨੂੰ ਸਰ ਮਿਨੀਮਮ 80 ਮਾਰਕਸ ਜਿਹੜੇ ਹੈ ਸਕੋਰ ਈਅਰ 'ਚ ਕ੍ਰੈਡਿਟ ਕਰਨਾ ਹੀ ਕਰਨਾ ਹੈ। ਜੇ ਉਹ ਫਸਟ ਵੀ ਆਇਆ ਹੈ ਨਾ, ਤਾਂ ਉਹਦੇ ਅੱਗੇ RL ਲਿਖਿਆ ਹੋਊਗਾ, ਵੀ ਜਾਓ ਬੇਟਾ, ਪਹਿਲਾਂ ਆਪਣਾ ਸਕੋਰ ਕ੍ਰੈਡਿਟ ਕਰਕੇ ਆਓ, ਉਸ ਤੋਂ ਬਾਅਦ ਤੁਸੀਂ ਨੈਕਸਟ ਕਲਾਸ 'ਚ ਜਾਓਗੇ। ਇਹ ਕਿਉਂ ਮੇਰੇ ਦਿਮਾਗ 'ਚ ਸਰ ਇਹ ਗੱਲ ਹੈ? ਕਿਉਂਕਿ ਪਰਿਵਾਰ ਇੰਨੇ ਛੋਟੇ ਹੋ ਗਏ ਹੈ। ਪਹਿਲਾਂ ਜੋ ਕੰਮ ਨਾ ਸਰ ਪਰਿਵਾਰ ਕਰਦਾ ਸੀ, ਦਾਦਾ ਦਾਦੀ ਕਰਦੇ ਸੀ, ਤਾਇਆ, ਚਾਚਾ, ਚਾਚੀ, ਉਹ ਬਹੁਤ ਕੁਝ ਸਿੱਖਦਾ ਸੀ। ਹੁਣ ਤਾਂ ਕੋਈ ਹੈ ਹੀ ਨਹੀਂ, ਕੱਲਾ ਕੱਲਾ ਬੱਚਾ ਹੈ ਜੀ, ਉਹਨੂੰ ਸਿਖਾਊਗਾ ਕੌਣ? ਤਾਂ ਇਹ ਜਿਹੜੀ ਜ਼ਿੰਮੇਵਾਰੀ ਹੈ, ਮੈਨੂੰ ਲੱਗਦਾ ਜਿਹੜੀ ਪਹਿਲਾਂ ਪਰਿਵਾਰਾਂ ਦੀ ਸੀ, ਉਹ ਵੀ ਸਕੂਲ ਨੂੰ ਲੈਣੀ ਪੈਣੀ ਹੈ। ਜੇ ਆਪਾਂ ਨਹੀਂ ਲਵਾਂਗੇ ਤਾਂ ਮੈਂ ਤੁਹਾਨੂੰ ਜਿਵੇਂ ਕਿਹਾ ਸੀ ਵੀ ਡਿਸਟਰਕਸ਼ਨ ਮਸ਼ੀਨ ਬਣਾ ਰਹੇ ਹਾਂ ਫਿਰ ਆਪਾਂ। ਉਹ ਸਿਰਫ ਪੈਸੇ ਲਈ ਭੱਜ ਰਿਹਾ ਹੈ, ਉਹਦੇ ਲਈ ਨਾ ਰਿਸ਼ਤਿਆਂ ਦਾ ਮੁੱਲ ਹੈ, ਨਾ ਸਮਾਜ ਦਾ ਮੁੱਲ ਹੈ। ਉਹ ਤੁਸੀਂ ਰੋਜ਼ ਮੇਰੇ ਤੋਂ ਬਿਹਤਰ ਅਖਬਾਰ ਨੂੰ ਸਮਝਦੇ ਹੋ ਵੀ ਕਿਹੋ ਜਿਹੀਆਂ ਨਿਊਜ਼ ਆਪਾਂ ਵੇਖਦੇ ਹਾਂ। ਉਹ ਚੀਜ਼ਾਂ ਨੂੰ ਬਹੁਤ ਜ਼ਰੂਰੀ ਹੈ ਅੱਗੇ ਟੈਕਲ ਕਰਨਾ ਸਰ। ਤਾਂ ਇਹ ਇੱਕ ਵੀ ਸਾਡੇ ਸਕੂਲ ਦੀ ਸਪੈਸ਼ਲਿਟੀ ਹੋਊਗੀ। ਤੇ ਇੱਕ ਹੋਰ ਜਿਹੜੀ ਇੰਪੋਰਟੈਂਟ ਚੀਜ਼ ਹੈ, ਉਸ ਜਿਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਹੈ ਵੀਕਲੀ ਬੋਰਡਿੰਗ ਦਾ ਕਨਸੈਪਟ। ਅੱਜ ਤੱਕ ਤੁਸੀਂ ਬੋਰਡਿੰਗ ਸਕੂਲਸ ਬਾਰੇ ਸੁਣਿਆ ਹੈ ਜਾਂ ਆਪਣੇ ਡੇ ਸਕੂਲ ਜਿਵੇਂ ਕਿ ਆਪਣੇ ਇੰਡੀਆ 'ਚ ਨਾਰਮਲੀ ਹੁੰਦੇ ਨੇ। ਤਾਂ ਮੈਂ ਇੱਕ ਹੋਰ ਫਰਦਰ ਕਨਸੈਪਟ ਨਾਲ ਸਕੂਲਿੰਗ ਕਰ ਰਿਹਾ, that is called weekly boarding। ਇਸ ਵੀਕਲੀ ਬੋਰਡਿੰਗ ਦੇ ਕਨਸੈਪਟ 'ਚ ਮੈਂ ਜੋ ਕੋਸ਼ਿਸ਼ ਕੀਤੀ ਹੈ ਕਿ ਡੇ ਸਕੂਲ ਦੀ ਖੂਬੀਆਂ ਨੂੰ ਤੇ ਬੋਰਡਿੰਗ ਸਕੂਲ ਦੀ ਖੂਬੀਆਂ ਨੂੰ ਜੋੜਿਆ ਜਾ ਸਕੇ। ਬੋਰਡਿੰਗ ਸਕੂਲ 'ਚ ਇਹ ਹੈ ਕਿ ਬੱਚਾ ਸਰ 24 ਘੰਟੇ ਸਿੱਖ ਰਿਹਾ ਹੈ ਤੇ ਡੇ ਸਕੂਲ ਦੀ ਖੂਬੀ ਕੀ ਹੈ ਕਿ ਵੀ ਪੇਰੈਂਟਸ ਦੀ ਜਿਹੜੀ ਨਿੱਘ ਹੈ ਨਾ ਪਿਆਰ ਦੀ, ਉਹ ਵੀ ਇੱਕ ਆਪਣੇ ਆਪ 'ਚ ਬੜੀ ਇੰਪੋਰਟੈਂਸ ਹੈ। ਤਾਂ ਉਹ ਦੋਹਾਂ ਨੂੰ ਜੋੜਿਆ ਇਸ ਤਰ੍ਹਾਂ ਗਿਆ ਜੀ, ਬੱਚਾ ਸੋਮਵਾਰ ਨੂੰ ਸਾਡੇ ਕੋਲ ਆਊਗਾ ਤੇ ਵੀਕਐਂਡ ਤੇ ਸੈਟਰਡੇ ਜਾਂ ਫਰਾਈਡੇ, ਡਿਪੈਂਡ ਕਰੂਗਾ ਪੇਰੈਂਟਸ ਤੇ ਜਿਹੜੀ ਉਹਨਾਂ ਜਿਹੜਾ ਸ਼ਡਿਊਲ ਹੈਗਾ, ਤੇ ਉਹਦੇ ਅਕੋਰਡਿੰਗ ਉਹ ਬੱਚਾ ਘਰੇ ਚਲਾ ਜਾਊਗਾ ਤੇ ਅਗੇਨ ਮੰਡੇ ਨੂੰ ਦੁਬਾਰਾ ਸਾਡੇ ਕੋਲ ਆਊਗਾ। ਇਹ ਕੋਸ਼ਿਸ਼ ਮੇਰੀ ਇਸ ਲਈ ਹੈ ਕਿ ਇੱਕ ਤਾਂ ਦੂਰ ਦੁਰਾਡੇ ਪਿੰਡਾਂ ਤੋਂ ਜਿਹੜੇ ਬੱਚੇ ਆਉਂਦੇ ਨੇ, ਉਹ ਬੱਸ ਸਰਵਿਸ ਦੇ ਵਿੱਚ ਹਰ ਰੋਜ਼ 2 ਘੰਟੇ ਆਉਣ ਦੇ, 2 ਘੰਟੇ ਜਾਣ ਦੇ, ਉਸ ਤੋਂ ਬਚ ਸਕਣ। ਦੂਜੀ ਗੱਲ ਇਹ ਹੈ ਸਰ ਕਿ ਵੀ ਜੋ ਹੈਲਪ ਹੈਗੀ ਹੈ ਘਰੇ ਐਜੂਕੇਸ਼ਨ ਦੀ, ਜੋ ਇਨਵਾਇਰਨਮੈਂਟ ਹੈਗਾ, ਉਹ ਪੇਰੈਂਟਸ ਲਈ ਇੰਪੋਸੀਬਲ ਹੈ, ਜੋ ਮੈਂ ਮੰਨਦਾ ਦੇਣਾ ਅੱਜ ਕੱਲ੍ਹ ਦੇ ਮਾਡਰਨ ਐਜੂਕੇਸ਼ਨ ਦੇ ਅਕੋਰਡਿੰਗ। ਤਾਂ ਉਹ ਚੀਜ਼ ਦੀ ਵੀ ਸਮੱਸਿਆਵਾਂ ਸਾਰੀ ਬੱਚੇ ਦੀਆਂ ਦੂਰ ਹੋ ਜਾਣਗੀਆਂ। ਤੇ ਤੀਸਰੀ ਗੱਲ, ਜਿਹੜੇ ਪੇਰੈਂਟਸ ਵਰਕਿੰਗ ਨੇ, ਈਵਨ ਜਦੋਂ ਆਪਾਂ ਵਰਕਿੰਗ ਕਹਿੰਦੇ ਵੀ ਜੋਬ ਵਾਲੇ ਨੂੰ ਕਹਿੰਦੇ, ਪਰ ਮੈਨੂੰ ਇਹ ਲੱਗਦਾ ਹੈ ਕਿ ਇਸ ਸਮੇਂ ਇਹ ਜੋ ਬਿਜ਼ਨਸਮੈਨ ਨੇ ਜਾਂ ਜੋ ਖੇਤੀ ਕਰ ਰਹੇ ਨੇ, ਹਰ ਚੀਜ਼ ਇੰਨੀ ਕੁ ਕੰਪਲੈਕਸ ਹੋ ਗਈ ਹੈ ਕਿ ਪੇਰੈਂਟਸ ਕੋਲ ਆਪਣੇ ਬੱਚਿਆਂ ਲਈ ਉਸ ਤਰੀਕੇ ਨਾਲ ਬਹਿ ਕੇ ਸਮਾਂ ਦੇਣਾ ਹੀ ਪੋਸੀਬਲ ਨਹੀਂ। ਤੇ ਜਿਹੜੇ ਪਰਿਵਾਰ ਵੀ ਇਕਹਿਰੇ ਪਰਿਵਾਰ ਨੇ, ਠੀਕ ਹੈ, ਤਾਂ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਸਰ ਵੀਕਲੀ ਬੋਰਡਿੰਗ ਦਾ ਕਨਸੈਪਟ ਹੈਗਾ ਇਹ। ਇਹਦੇ ਵਿੱਚ ਖਾਸ ਕਰਕੇ 70-80 ਕਿਲੋਮੀਟਰ ਦੇ ਏਰੀਏ ਤੱਕ ਇਹ ਜਿਹੜੇ ਬੱਚੇ ਆ, ਉਹਨਾਂ ਲਈ ਬਹੁਤ ਇੱਕ ਲਾਹੇਵੰਦ ਚੀਜ਼ ਹੈ। ਬਾਕੀ ਜੋ ਬੱਚੇ ਚਾਹੁੰਦੇ ਆ ਕਿ ਬੋਰਡਿੰਗ ਹੀ, ਉਹ ਵੀ ਬੋਰਡਿੰਗ ਫੈਸਿਲਿਟੀ ਵੀ ਅਵੇਲੇਬਲ ਹੋਊਗੀ, ਵੀਕਲੀ ਬੋਰਡਿੰਗ ਵੀ ਤੇ ਡੇ ਬੋਰਡਿੰਗ।
ਬੋਰਡਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਬੱਚਿਆਂ ਨੂੰ ਮਿਲਣਗੀਆਂ ਜਿਹੜੇ ਤੁਹਾਡੇ ਕੋਲ 4 ਜਾਂ 5 ਦਿਨ ਬਿਤਾਉਣਗੇ?
6 ਦਿਨ ਸਰ, 6 ਜਾਂ 5 ਦਿਨ ਸਰ। ਹਾਂਜੀ, ਉਹਦੇ ਵੀ ਸਰ ਜੋ ਸਕੂਲਿੰਗ ਤਾਂ ਸਿਮਿਲਰ ਉਹੀ ਹੈ ਹੀ ਹੈ ਜੋ ਆਪਾਂ ਦੱਸ ਰਹੇ ਹਾਂ, ਤੇ ਬੋਰਡਿੰਗ ਦੇ ਵਿੱਚ ਅਸੀਂ ਸਰ ਇਨ ਕੈਂਪਸ ਰੂਮ ਬਣਾ ਰਹੇ ਹਾਂ ਬੱਚਿਆਂ ਦੇ। ਇੱਕ ਜੋ ਰੂਮ ਹੈ, ਉਹ ਤਿੰਨ ਬੱਚਿਆਂ ਨੂੰ ਹੋਊਗਾ, ਏਸੀ ਹੋਣਗੇ ਕਮਰੇ ਤੇ ਜੋ ਮਾਡਰਨ ਫੈਸਿਲਿਟੀ ਹੈ, ਇਨਫਰਾਸਟ੍ਰਕਚਰ ਉਹ ਹੋਊਗਾ। ਵਾਰਡਨਸ ਜਿਹੜੇ ਹੈ, ਉਹ ਬੋਰਡਿੰਗ ਸਕੂਲ ਦੇ ਐਕਸਪੀਰੀਅੰਸ ਵਾਲੇ ਅਸੀਂ ਲੈ ਕੇ ਆ ਰਹੇ ਹਾਂ। ਮੇਰਾ ਬੋਰਡਿੰਗ ਸਕੂਲ ਦਾ ਜੀ ਐਕਸਪੀਰੀਅੰਸ ਹੈ, ਮੈਂ ਉਹ ਖੂਬੀਆਂ ਨੂੰ ਸਮਝਿਆ, ਦੇਖਿਆ ਹੈ, ਤੇ ਉਹ ਜੋ ਇੱਕ ਮਾਡਰਨ ਲਿਵਿੰਗ ਇਨਫਰਾਸਟ੍ਰਕਚਰ ਚਾਹੀਦਾ ਹੈ, ਉਹ ਬੱਚਿਆਂ ਨੂੰ ਸਰ ਅਵੇਲੇਬਲ ਰਹੇਗਾ ਵਿਦ ਇੱਕ ਪੇਰੈਂਟਲ ਕੇਅਰ ਦੇ, ਪੇਰੈਂਟਲ ਕੇਅਰ ਉਹਨਾਂ ਨੂੰ ਮਿਲੂਗੀ ਸਰ। ਹਾਂਜੀ, ਤੇ ਗੇਮ ਹਰ ਚੀਜ਼ ਲਈ ਵੱਧ ਸਮਾਂ 24 ਘੰਟੇ ਸਿੱਖੂਗਾ ਬੱਚਾ ਸਰ। ਤੇ ਇੱਕ ਚੀਜ਼ ਜਿਹੜੀ ਲਾਸਟ ਜੀ ਮੈਂ ਹੋਰ ਐਕਸਪਲੇਨ ਕਰਨਾ ਚਾਹੁੰਦਾ, ਜੋ ਪਲੱਸ 1 ਪਲੱਸ 2 ਹੈਗੀ ਹੈ, ਉਹ ਵੀ ਸਾਡੀ ਇੱਕ ਵਿਸ਼ੇਸ਼ ਤਰ੍ਹਾਂ ਦੀ ਪਲੱਸ 1 ਪਲੱਸ 2 ਹੋਊਗੀ। ਇਹਦੇ ਵਿੱਚ ਹੀ ਮੈਂ ਸਕੂਲਿੰਗ ਤੇ ਜਿਹੜੀ ਟੈਸਟ ਦੀ ਪ੍ਰਿਪਰੇਸ਼ਨ ਹੈ, ਉਹਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਇਹ ਵਿਜ਼ਡਮ ਕੋਟਾ ਕਲਾਸਿਸ ਮੇ ਸਾਡਾ ਹੀ ਇੱਕ ਅਲੱਗ ਹੋਰ ਕਨਸੈਪਟ ਹੈਗਾ ਸ਼ਹਿਰ ਦੇ ਵਿੱਚ ਗੁਰੂਕੁਲ ਕਾਲਜ ਦੇ ਨਾਲ, ਤੇ ਉਹ ਤੇ ਅਸੀਂ ਮਿਲ ਕੇ ਇੱਕ ਕਨਸੈਪਟ ਇਹ ਹੋਏਗਾ, ਜੋ ਬੱਚੇ ਪਲੱਸ 1 ਪਲੱਸ 2 ਦੇ ਹੋਣਗੇ, ਉਹ ਸਾਡੇ ਕੋਲ ਸਿਰਫ ਸਧਾਰਨ ਪਲੱਸ 1 ਪਲੱਸ 2 ਨਹੀਂ ਕਰਨਗੇ। They will prepare for the NEET, JEE, CLAT, CA Foundation, NEET, NID.
Skill education ਵੀ ਹੋਊਗੀ?
ਸਰ, ਸਕਿੱਲਸ ਐਜੂਕੇਸ਼ਨ ਦਾ ਜੋ ਆਪਾਂ ਇੱਕ hobby making, hobby creation activities ਕਹਿੰਦੇ ਆ, ਉਹ ਤਾਂ ਰਹਿਣਗੀਆਂ ਬਹੁਤ ਸਾਰੀਆਂ, ਜਿਵੇਂ ਪੋਟਰੀ ਹੈਗੀ, ਪੇਂਟਿੰਗ ਹੈਗੀ, ਮਿਊਜ਼ਿਕ ਇੰਸਟਰੂਮੈਂਟ ਪਲੇਅਰਸ ਨੇ। ਪਰ ਜੇ ਮੈਂ ਕਹਾਂ ਕਿ ਬਈ ਸਪੈਸੀਫਿਕਲੀ ਕੋਈ ਵਰਕਿੰਗ ਸਕਿੱਲਸ ਤੇ ਹਲੇ ਸਾਡੀ ਕੋਈ ਪਲੈਨਿੰਗ ਨਹੀਂ ਹੈ, ਕਿਉਂਕਿ ਸਰ ਇਹਦਾ ਇੱਕ ਵਜ੍ਹਾ ਹੈ, ਜੋ ਸਮਾਜ ਦਾ ਜਿਹੜਾ ਵਰਗ ਇਹਨਾਂ ਸਕੂਲਾਂ ਵਿੱਚ ਆਉਂਦਾ ਹੈ, ਉਹ ਮੋਸਟਲੀ ਆਪਣੇ ਬੱਚੇ ਨੂੰ ਸੁਸਾਇਟੀ ਦੇ ਟੌਪ ਐਂਡ ਦੇਖਣਾ ਚਾਹੁੰਦਾ ਹੈ। ਤਾਂ ਗਵਰਨਮੈਂਟ ਸਕੂਲਸ ਦੇ ਕਨਸੈਪਟ, ਕਿਉਂਕਿ ਉੱਥੇ ਸਮਾਜ ਦਾ ਹਰ ਤਬਕਾ ਆ ਰਿਹਾ ਹੈ, then they must have to plan this kind of the things ਕਿ ਵੀ ਉਹ ਲੱਕੜ ਤੇ ਕੰਮ, ਹਾਰੇ ਦਾ ਕੰਮ ਜਾਂ ਹੋਰ ਜੋ ਵੀ। ਪਰ ਕਿਉਂਕਿ ਸਾਨੂੰ ਡਿਜ਼ਾਈਨਿੰਗ ਜਿਹੜੀ ਹੈਗੀ ਉਸ ਤਰੀਕੇ ਕਰਨੀ ਪਊਗੀ ਜੋ ਕਿ ਸਾਡੇ ਕੋਲ ਲੋਕ ਆ ਰਹੇ ਨੇ ਸਰ। ਕੰਪਿਊਟਰ ਦੀ ਹੈ, ਜਿਵੇਂ AI ਹੈ, this kind of skill, these are the part of the normal education system, sir. Thank you, sir.
ਸਤਿ ਸ਼੍ਰੀ ਅਕਾਲ ਜੀ, ਮੈਂ ਵਾਸੂ ਸ਼ਰਮਾ। ਅਸੀਂ ਇਹ ਸਕੂਲ ਦੁਬਾਰਾ ਇੱਕ ਵਧੀਆ ਸ਼ੁਰੂਆਤ ਨਾਲ ਸਟਾਰਟ ਕਰ, ਜਿਹਦੇ ਵਿੱਚ ਮੈਡਮ ਨੀਲਮ ਵਰਮਾ ਜੀ ਤੇ ਮਿਸਟਰ ਵਿਨੋਦ ਵਰਮਾ ਜੀ ਦੋਨੋਂ ਜਣਿਆਂ ਨੇ ਸਾਨੂੰ ਜੁਆਇਨ ਕੀਤਾ, ਕਿਉਂਕਿ ਮੈਡਮ ਦਾ ਪੂਰੀ ਲਾਈਫ ਦਾ ਤਜਰਬਾ ਅਕੈਡਮਿਕਸ ਦਾ ਹੈ। ਪੂਰੀ ਲਾਈਫ ਮੈਕਸਿਮਮ ਐਕਸਪੀਰੀਅੰਸ ਜੋ ਪ੍ਰਿੰਸੀਪਲ ਦਾ ਰਿਹਾ ਐਟ ਲੀਸਟ 20 ਇਅਰਸ। ਲਾਸਟ ਮੈਮ ਨੇ ਦਿੱਲੀ ਇੰਟਰਨੈਸ਼ਨਲ ਸਕੂਲ ਲੀਵ ਕੀਤਾ, ਉੱਥੇ 4-5 ਸਾਲ ਪ੍ਰਿੰਸੀਪਲ ਰਹੇ। ਜੋ ਸਰ ਵਿਨੋਦ ਵਰਮਾ ਜੀ ਨੇ, ਇਹ ਡਲਹੌਜੀ ਹਿਲ ਟੌਪ ਸਕੂਲ ਹੈ, ਇੱਕ boarding school, India top most school, ਉੱਥੇ ਇਹਨਾਂ ਲਾਸਟ ਸਰਵਿਸ 4-5 ਸਾਲ ਸਮਾਂ ਬਿਤਾਇਆ। ਜਿਹੜੀ ਕਿ ਐਜੂਕੇਸ਼ਨ ਸਟੈਂਡਰਡ ਇਹਨਾਂ ਨੇ ਡਲਹੌਜੀ ਹਿਲ ਟੌਪ ਸਕੂਲ 'ਚ, ਜਿੱਥੇ ਕਿ ਸਾਲਾਨਾ ਫੀਸ 8-9 ਲੱਖ ਆ, ਉਹੀ ਸੇਮ ਇਹ ਐਜੂਕੇਸ਼ਨ ਦਾ ਸਟੈਂਡਰਡ ਇੱਥੇ ਸਾਡੇ ਸਕੂਲ ਵਿੱਚ ਦੇਣ ਜਾ ਰਹੇ ਆ ਤੇ ਇਹਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਬਹੁਤ ਜ਼ਿਆਦਾ। ਤੇ ਇਸ ਐਜੂਕੇਸ਼ਨ ਸਿਸਟਮ ਨੂੰ ਅੱਗੇ ਲੈ ਕੇ ਅਸੀਂ ਲਗਾਤਾਰ ਜਾਗਰੂਕਤਾ ਕਰ ਰਹੇ ਹਾਂ ਇਸ ਏਰੀਏ 'ਚ ਤੇ ਅਸੀਂ ਇੱਕ ਸਕਾਲਰਸ਼ਿਪ ਟੈਸਟ ਵੀ ਰੱਖਿਆ ਜੋ ਕਿ 22 ਫਰਵਰੀ ਨੂੰ ਹੈ, ਜਿਸ ਦਾ ਰਿਜ਼ਲਟ 22 ਮਾਰਚ ਨੂੰ ਦਿੱਤਾ ਜਾਵੇਗਾ। ਉਸ ਦੇ ਵਿੱਚ ਉਹ ਫਸਟ ਪ੍ਰਾਈਜ਼ ਹੈ 21,000, ਸੈਕੰਡ ਪ੍ਰਾਈਜ਼ ਹੈ 11,000 ਤੇ ਥਰਡ ਪ੍ਰਾਈਜ਼ ਹੈ 5100। ਇਹ ਤਿੰਨ ਤਾਂ ਫਸਟ ਤੇ 3 ਪੋਜੀਸ਼ਨ ਦੇ ਪ੍ਰਾਈਜ਼ਿਸ ਆ ਤੇ ਉਸ ਤੋਂ ਬਾਅਦ ਵੀ ਜਿਹੜੇ ਬੱਚੇ 90% ਅਬਵ ਜਾਂ 80% ਅਬਵ ਪਰਸੈਂਟੇਜ ਲੈਣਗੇ ਟੈਸਟ ਦੀਆਂ, ਉਹਨਾਂ ਨੂੰ ਅਕੋਰਡਿੰਗਲੀ ਫੀਸ, ਟਿਊਸ਼ਨ ਫੀਸ ਵਿੱਚ ਡਿਸਕਾਊਂਟ ਦਿੱਤਾ ਜਾਊਗਾ। ਤੇ ਇੱਕ ਸਾਡਾ ਬੇਬੀ ਸ਼ੋਅ ਅਸੀਂ ਆਰਗੇਨਾਈਜ਼ ਕਰਨ ਜਾ ਰਹੇ ਹਾਂ 1 ਮਾਰਚ ਨੂੰ। ਉਸ ਦੇ ਵਿੱਚ ਵੀ ਅਸੀਂ ਕਾਫੀ ਪ੍ਰਾਈਜ਼ਿਸ ਤੇ ਜੋ ਬੱਚੇ ਐਡਮਿਸ਼ਨ ਲੈਣਗੇ, ਉਹਨਾਂ ਲਈ ਫੀ ਡਿਸਕਾਊਂਟਸ ਰੱਖੇ ਨੇ। ਅਸੀਂ ਸਟੱਡੀ ਦੇ ਨਾਲ ਨਾਲ ਸਾਡੇ ਕੋਲ ਬਹੁਤ ਵਧੀਆ ਹਾਰਸ ਰਾਈਡਿੰਗ ਦਾ ਇੱਕ ਸਟੇਬਲ ਆ। ਸਾਡੇ ਕੋਲ 10 ਤੋਂ 15 ਹਾਰਸਿਸ ਆ ਜੋ ਕਿ ਮਾਰਵਾੜੀ ਬਰੀਡ ਦੇ ਨੇ, ਜੋ ਕਿ ਮਤਲਬ ਨੋ ਕਿ ਮਤਲਬ ਸਸਤੇ ਨਹੀਂ ਕਹਿ ਸਕਦੇ ਆਪਾਂ, ਜਿਸ ਦੀ ਸਟਾਰਟਿੰਗ ਹੀ 15 ਤੋਂ 20 ਲੱਖ ਦਾ ਇੱਕ ਘੋੜਾ। ਤੇ ਉਸ ਦੀ ਅਸੀਂ ਜਿਹੜੇ ਬੱਚਿਆਂ ਨੂੰ ਹਾਰਸ ਰਾਈਡਿੰਗ ਦੀ ਟ੍ਰੇਨਿੰਗ ਦੇ ਰਹੇ ਹਾਂ, ਜੋ ਕਿ ਇਸ ਏਰੀਏ 'ਚ ਕੀ ਮੈਨੂੰ ਲੱਗਦਾ ਲਗਭਗ ਸਾਰੇ ਪੰਜਾਬ 'ਚ ਵੀ ਨਹੀਂ ਕਿਤੇ ਹੋਊਗਾ, ਜੋ ਪ੍ਰੋਪਰ ਬੱਚਿਆਂ ਨੂੰ ਟਾਈਮ ਮਿਲੂਗਾ। ਹਰ ਇੱਕ ਬੱਚਾ ਪ੍ਰੋਪਰ ਪੂਰਾ ਦਿਨ ਹਾਰਸ ਰਾਈਡਿੰਗ ਤੇ ਇੱਕ ਦਿਨ ਟ੍ਰੇਨਿੰਗ ਕਰੂਗਾ, ਜਿਸ ਦੇ ਪੂਰੀ ਕਲਾਸ ਦੀ ਪ੍ਰੋਪਰ ਟਰਨ ਆਵੇ। ਨਾਰਮਲ ਕੀ ਹੁੰਦਾ, ਜੋ ਕਿ ਸਕੂਲ ਵਾਲੇ ਇੱਕ ਦੋ ਘੋੜੇ ਲਿਆਂਦੇ ਆ, 10-10 ਮਿੰਟ ਬੱਚਿਆਂ ਨੂੰ ਬਹਾ ਕੇ ਸਿਰਫ ਸ਼ੋਅ ਕਰਦੇ ਆ ਕਿ ਅਸੀਂ ਹਾਰਸ ਰਾਈਡਿੰਗ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਬੱਚੇ ਪ੍ਰੋਪਰ ਉਹਨੂੰ ਚਲਾ ਪਾਉਣਗੇ, ਪ੍ਰੋਪਰ ਉਹ ਰਾਈਡਿੰਗ। ਅਸੀਂ ਪਲਾਨ ਕਰ ਰਹੇ ਹਾਂ ਕਿ ਉਹਨੂੰ ਫਸਟ ਸੈਕੰਡ ਕਲਾਸ ਤੋਂ ਹੀ ਪ੍ਰੋਪਰ ਹਾਰਸ ਰਾਈਡਿੰਗ ਟ੍ਰੇਨਿੰਗ ਦਿੱਤੀ ਜਾਵੇ। ਤੇ ਇੱਕ ਹੋਰ, ਜੋ ਮੈਂ ਪਿਛਲੇ 1 ਸਾਲ ਤੋਂ ਲਗਾਤਾਰ ਯੂਕੇ ਵਿੱਚ ਰਹਿ ਰਿਹਾ ਸੀ ਆਪਣੇ ਕਾਰੋਬਾਰ ਕਰਕੇ, ਤੇ ਉੱਥੇ ਹੀ ਅਸੀਂ ਇਹਦੀ ਜਿਹੜੀ ਕੈਂਬਰਿਜ ਇੰਟਰਨੈਸ਼ਨਲ ਬੋਰਡ ਨਾਲ ਟਾਈ ਅਪ ਕੀਤਾ, ਕੈਂਬਰਿਜ ਯੂਨੀਵਰਸਿਟੀ ਨਾਲ, ਤੋਂ ਅਸੀਂ ਜਿਹੜਾ ਐਜੂਕੇਸ਼ਨ ਸਿਸਟਮ ਲੈ ਕੇ ਆ ਰਹੇ ਹਾਂ, ਜਿਹੜਾ ਕਿ ਯੂਕੇ ਦੀ ਸਟੱਡੀ ਦੇ ਕੰਪੈਰੀਟਿਵਲੀ ਇੱਥੇ ਅਸੀਂ ਉਹਨੂੰ ਇਸ ਸਕੂਲ ਨੂੰ ਯੂਕੇ ਦੇ ਲੈਵਲ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ। ਧੰਨਵਾਦ।